ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਉਹ ਹਾਰ ਕੇ,
ਕੀ ਗੱਲ ਹੋ ਗਈ? ਹਾਰ ਕੇ ਆਹ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ? ਗੁੱਸਾ ਕਿਸ ਗੱਲ ਦਾ?
ਆਹ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ।
ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਹੋਇਆ ਹੈ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਹੈ, ਜਿੱਤ ਗਿਆ।
ਗੁੱਸੇ ਦੇਖੋ ਕੀ
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਉਹ ਹਾਰ ਕੇ,
ਕੀ ਗੱਲ ਹੋ ਗਈ? ਹਾਰ ਕੇ ਆਹ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ? ਗੁੱਸਾ ਕਿਸ ਗੱਲ ਦਾ?
ਆਹ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ।
ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਹੋਇਆ ਹੈ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਹੈ, ਜਿੱਤ ਗਿਆ।
ਗੁੱਸੇ ਦੇਖੋ ਕੀ
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਉਹ ਹਾਰ ਕੇ,
ਕੀ ਗੱਲ ਹੋ ਗਈ? ਹਾਰ ਕੇ ਆਹ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ? ਗੁੱਸਾ ਕਿਸ ਗੱਲ ਦਾ?
ਆਹ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ।
ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਹੋਇਆ ਹੈ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਹੈ, ਜਿੱਤ ਗਿਆ।
ਗੁੱਸੇ ਦੇਖੋ ਕੀ
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਉਹ ਹਾਰ ਕੇ,
ਕੀ ਗੱਲ ਹੋ ਗਈ? ਹਾਰ ਕੇ ਆਹ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ? ਗੁੱਸਾ ਕਿਸ ਗੱਲ ਦਾ?
ਆਹ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ।
ਇਹ ਹਾਰਿਆ ਵੀ ਜਿੱਤੇ ਵਰਗਾ ਹੈ।
ਪਹਿਲੇ ਟੁੱਟਿਆ ਹੋਇਆ ਸੀ।
ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਹੈ, ਜਿੱਤ ਗਿਆ।
ਗੁੱਸੇ ਦੇਖੋ ਕੀ ਗੁੱਸਾ। ਗੁੱਸੇ ਦੇਖੋ ਕੀ ਗੁੱਸਾ।